ਨਾਮ ਦੀ ਵੀ ਜਿਹੜੀ ਹੈ ਖੈਰ ਮੰਗਣੀ ਪੈਂਦੀ ਹੈ ਪਹਿਲਾਂ। ਜਦੋਂ ਸਾਨੂੰ ਨਾਮ ਦੀ ਖੈਰ ਮੰਗਣੀ ਆ ਗਈ ਨਾ, ਉਦੋਂ ਮਤਲਬ ਇਹ ਤੁਸੀਂ ਸਮਝ ਲਓ ਵੀ ਸਾਨੂੰ ਕੁਝ ਮੰਗਣਾ ਆ ਗਿਆ। ਜਦ ਸਾਨੂੰ ਨਾਮ ਦੀ ਖੈਰ ਮੰਗਣੀ ਆ ਗਈ, ਫਿਰ ਇਹ ਸਮਝ ਲਓ ਵੀ ਸਾਨੂੰ ਕੁਝ ਮੰਗਣਾ ਆ ਗਿਆ ਮਾਲਕ ਕੋਲੋਂ, ਰਾਮ ਕੋਲੋਂ, ਭਗਵਾਨ ਕੋਲੋਂ, ਅੱਲਾ ਕੋਲੋਂ, ਵਾਹਿਗੁਰੂ ਕੋਲੋਂ ਸਾਨੂੰ ਕੁਝ ਮੰਗਣਾ ਆ ਗਿਆ। ਕਦੋਂ? ਜਦੋਂ ਨਾਮ ਦੀ ਖੈਰ ਮੰਗ ਲਈ। ਨਾਮ ਦੀ ਵੀ ਖੈਰ ਮੰਗੀ ਜਾਂਦੀ ਹੈ। ਜਿਸ ਤਰ੍ਹਾਂ ਕਈ ਭਿਖਾਰੀ ਹੁੰਦੇ ਆ, ਉਹ ਗੇਟ ਦੇ ਅੱਗੇ ਖੜ ਜਾਣਗੇ, ਉਤਨਾ ਸਮਾਂ ਨਹੀਂ ਉਹ ਜਾਣਗੇ ਜਿਤਨਾ ਸਮਾਂ ਉਹਨਾਂ ਨੂੰ ਖੈਰ ਨਹੀਂ ਪਵੇਗੀ। ਜਦੋਂ ਖੈਰ ਪੈ ਜਾਵੇਗੀ ਫਿਰ ਉਹ ਚਲੇ ਜਾਂਦੇ ਆ, ਨਹੀਂ ਤੇ ਦਰ ਦੇ ਵਿੱਚ ਖੜੇ ਹੀ ਰਹਿੰਦੇ। ਇਸੇ ਤਰ੍ਹਾਂ ਮਹਾਰਾਜ ਆਖਦੇ ਨੇ, ਬਾਬਾ ਫਰੀਦ ਸਾਹਿਬ ਜੀ, ਤੂੰ ਨਾਮ ਦੀ ਖੈਰ ਮੰਗ ਲੈ ਭਾਈ। ਸੇਖ ਫਰੀਦੈ ਖੈਰ ਦੀਜੈ ਬੰਦਗੀ। ਹੇ ਮਾਲਕਾ, ਹੇ ਰਾਮ ਜੀ, ਹੇ ਭਗਵਾਨ ਜੀ, ਸਾਨੂੰ ਨਾਮ ਦੀ ਖੈਰ ਪਾ ਦੇ। ਸੇਖ ਫਰੀਦੈ ਖੈਰ ਦੀਜੈ ਬੰਦਗੀ, ਸਾਨੂੰ ਬੰਦਗੀ ਦੀ ਦਾਤ ਬਖਸ਼ਿਸ਼ ਕਰ ਦਿਓ ਮਹਾਰਾਜ। ਫਿਰ ਬਖਸ਼ਿਸ਼ ਕਿੰਨਾ ਤੇ ਕਰਦਾ ਮਾਲਕ? ਪਹਿਲਾਂ ਤੇ ਉਹ ਬੇਨਤੀ ਸੁਣਦਾ, ਦੀਨ ਦਿਆਲ ਸੁਣ ਬੇਨਤੀ, ਮਹਾਰਾਜ ਸਾਡੀ ਬੇਨਤੀ ਸੁਣ, ਕਿਰਪਾ ਕਰੋ ਸਾਨੂੰ ਬੰਦਗੀ ਦੀ ਖੈਰ ਪਾ ਦਿਓ। ਫੇਰ ਜਿਨ੍ਹਾਂ ਦੇ ਉੱਤੇ ਕਿਰਪਾ ਕਰ ਦਿੰਦਾ ਮਾਲਕ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਜਿਨ੍ਹਾਂ ਨੂੰ ਮਾਲਕ ਬਖਸ਼ ਦਿੰਦਾ, ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਕਰ ਦਿੰਦਾ, ਉਹ ਫਿਰ ਉਹਦੇ ਜਸ ਨੂੰ ਗਾਉਂਦੇ ਨੇ ਭਾਈ, ਜਿਨ੍ਹਾਂ ਤੇ ਮਾਲਕ ਬਖਸ਼ਿਸ਼ ਕਰਦਾ। ਬਖਸ਼ਿਸ਼ ਹੋ ਜਾਵੇ, ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਕਿਰਪਾ ਵੀ ਫੇਰ ਹੀ ਹੁੰਦੀ ਹੈ, ਫੇਰ ਇਹ ਮਾਲਕ ਕਿਰਪਾ ਕਰ ਦਿੰਦਾ। ਬਖਸ਼ਿਸ਼ ਹੋ ਗਈ, ਕਿਰਪਾ ਹੋ ਗਈ ਭਾਈ।
ਇਹ ਜਿਹੜੀ ਨਾਮ ਦੀ ਦਾਤ ਆ, ਨਾਮ ਦੀ ਖੈਰ ਆ, ਇਹ ਕਿਵੇਂ ਮੰਗਾਂਗੇ, ਕਿਵੇਂ ਮੰਗਣੀ ਪਵੇਗੀ, ਇਹ ਸਾਨੂੰ ਸਾਧੂ ਦੱਸਣਗੇ ਵੀ ਨਾਮ ਦੀ ਖੈਰ ਕਿਵੇਂ ਮੰਗੀ ਦੀ। ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਹਰੀ ਦੇ ਜਨਾਂ ਦੇ ਆਉਣ ਦਾ ਇੱਕੋ ਹੀ ਕਾਰਨ ਹੈ, ਉਹ ਹਰੀ ਪਰਮੇਸ਼ਰ ਵਾਹਿਗੁਰੂ ਅੱਲਾ ਰਾਮ ਭਗਵਾਨ ਦੀ ਬੰਦਗੀ ਕਰਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ। ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ, ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਭਾਈ ਅੱਲਾ ਦੀ, ਵਾਹਿਗੁਰੂ ਰਾਮ ਦੀ ਯਾਦ ਆਉਂਦੀ। ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਜਿਹ ਮਿਲ ਕੰਤ ਪਛਾਣਾ। ਵਾਹਿਗੁਰੂ ਕੋਈ ਵਿਚੋਲਾ ਪੂਰਾ ਮਿਲ ਜਾਵੇ। ਇੱਕ ਵਾਰੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲਿਆਂ ਕੋਲ ਇੱਕ ਪ੍ਰੇਮੀ ਆਇਆ। ਆਖਣ ਲੱਗਿਆ, ਮਹਾਰਾਜ ਜੀ ਕਿਰਪਾ ਕਰੋ, ਮੈਂ ਪੁਲਿਸ ਦੇ ਵਿੱਚ ਫਾਰਮ ਭਰੇ ਹੋਏ ਨੇ, ਕਾਗਜ਼ ਪੱਤਰ ਭਰੇ ਹੋਏ ਨੇ ਮਹਾਰਾਜ, ਮੈਂ ਦੋ ਵਾਰੀ DGP ਕੋਲੇ ਜਾਇਆ ਆ, DGP ਕੋਲ ਦੋ ਵਾਰੀ ਜਾਇਆ ਮਹਾਰਾਜ, ਮੈਨੂੰ DGP ਮਿਲਦਾ ਨਹੀਂ, ਤੁਸੀਂ ਕਿਰਪਾ ਕਰੋ। ਬਾਬਾ ਜੀ ਹੰਸਾਲੀ ਵਾਲੇ ਹੱਸਣ ਲੱਗ ਗਏ। ਮਹਾਪੁਰਸ਼ ਆਪਣੀ ਮੌਜ ਦੇ ਵਿੱਚ ਹੱਸਣ ਲੱਗ ਗਏ ਬਾਬਾ ਜੀ ਹੰਸਾਲੀ ਸਾਹਿਬ ਵਾਲੇ। ਸੇਵਾਦਾਰ ਆਖਣ ਲੱਗਿਆ, ਕਹਿੰਦੇ ਭਾਈ ਪ੍ਰੇਮੀ, ਭਾਈ ਪਿੱਛੇ ਮੁੜ ਕੇ ਵੇਖ। ਜਦੋਂ ਪਿੱਛੇ ਮੁੜ ਕੇ ਵੇਖਿਆ, DGP ਲਾਈਨ ਦੇ ਵਿੱਚ ਲੱਗਿਆ ਖੜਿਆ ਪਰਿਵਾਰ ਸਮੇਤ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਹੰਸਾਲੀ ਸਾਹਿਬ ਵਾਲੇ। ਵਾਹ ਜੀ ਵਾਹ, ਮਹਾਰਾਜ ਇੱਥੇ ਹੀ ਮਿਲਾ ਤੇ ਪਤਾ ਹੀ ਨਹੀਂ ਸੀ, ਅਸੀਂ ਤੇ ਚੱਕਰ ਮਾਰਦੇ ਸੀ, ਦੋ ਵਾਰੀ ਜਾਇਆ ਏ ਪਰ DGP ਨਾ ਮਿਲਿਆ। ਜਦੋਂ ਮਿਲਿਆ ਬਾਬਾ ਜੀ ਦੇ ਦਰਬਾਰ ਵਿੱਚ ਮਿਲਿਆ। ਇਹ ਹੁੰਦੀ ਹੈ ਸਾਧੂ ਦੀ ਕਮਾਈ ਭਾਈ। ਸਾਧੂ ਬਣਨਾ ਕੋਈ ਸੌਖੀ ਗੱਲ ਨਹੀਂ, ਜਨਮਾਂ ਜਨਮੰਤਰਾਂ ਦੀ ਤਪੱਸਿਆ ਲੱਗ ਜਾਂਦੀ ਹੈ, ਨਹੀਂ ਤੇ ਮਾਣ ਇਹ ਹੋ ਜਾਂਦਾ। ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ।
ਭਾਈ ਉਹਨਾਂ ਵਿੱਚ ਤੇ ਨਿਮਰਤਾ ਸੀ। ਦਇਆ ਤੋਂ ਹੀ ਧਰਮ ਪੈਦਾ ਹੁੰਦਾ ਹੈ। ਸਾਧੂ ਦਇਆ ਦੇ ਸਾਗਰ ਹੁੰਦੇ ਨੇ। ਦਇਆ ਤੋਂ ਹੀ ਭਾਈ ਧਰਮ ਪੈਦਾ ਹੁੰਦਾ। ਧਰਮ ਦਇਆ ਤੋਂ ਕਿੱਦਾਂ ਪੈਦਾ ਹੁੰਦਾ? ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਹੈ ਭਾਈ। ਦਇਆ ਜਿਹੜੀ ਇਹ ਧਰਮ ਨੂੰ ਜਨਮ ਦਿੰਦੀ ਹੈ। ਜੇ ਮਨ ਵਿੱਚ ਦਇਆ ਹੀ ਹੈ ਨਹੀਂ, ਫੇਰ ਭਾਵੇਂ ਕਿਸੇ ਵੀ ਧਰਮ ਦਾ ਮਨੁੱਖ ਉਹ ਧਰਮੀ ਕਹਾਉਣ ਦੇ ਲਾਇਕ ਹੀ ਨਹੀਂ। ਕਿਉਂ? ਮਨ ਵਿੱਚ ਦਇਆ ਨਹੀਂ ਹੈ। ਇਹ ਤੇ ਸਾਰਿਆਂ ਦੇ ਵਿੱਚ ਅੱਲਾ ਨੂੰ, ਰਾਮ ਭਗਵਾਨ ਨੂੰ ਦੇਖਣਾ ਲੱਗਦਾ ਭਾਈ, ਫੇਰ ਕਿਤੇ ਜਾ ਕੇ ਬਖਸ਼ਿਸ਼ ਹੁੰਦੀ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਫੇਰ ਕਿਤੇ ਜਾ ਕੇ ਕਿਰਪਾ ਹੋ ਜਾਂਦੀ, ਵਾਹਿਗੁਰੂ ਫਿਰ ਬਖਸ਼ ਲੈਂਦੇ। ਇਸੇ ਕਰਕੇ ਬੇਨਤੀ ਕਰਿਆ ਕਰੀਏ, ਮਹਾਰਾਜ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਨਿਤਨੇਮ ਦੀਆਂ ਦਾਤਾਂ, ਭਜਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ, ਸਾਨੂੰ ਬਖਸ਼ ਲਓ ਮਹਾਰਾਜ, ਅਸੀਂ ਤੁਹਾਡਾ ਜਸ ਗਾ ਸਕੀਏ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ।